ਦੋਸਤੋ, ਜਿਵੇਂ ਕਿ ਪਤਾ ਹੀ ਹੈ ਕਿ ਭਾਈ ਨਰੈਣ ਸਿੰਘ ਚੌੜਾ ਵੱਲੋਂ ਤਨਖਾਹ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਗੋਲੀ ਚੱਲੀ ਵੀ ਆ, ਹਾਲਾਂਕਿ sukhbir badal ਉਹਨਾਂ ਦਾ ਬਚਾਅ ਹੋ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਵੱਖ-ਵੱਖ ਪ੍ਰਤੀਕਰਮ ਮਿਲ ਰਿਹਾ, ਕੋਈ ਉਸ ਨੂੰ ਸਹੀ ਕਹਿ ਰਿਹਾ, ਕੋਈ ਗਲਤ ਕਹਿ ਰਿਹਾ, ਕੋਈ ਸਾਜ਼ਿਸ਼ ਕਹਿ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਇੱਕ ਚੀਜ਼ ਵੱਲ ਕਿਸੇ ਦਾ ਧਿਆਨ ਨਹੀਂ ਗਿਆ, ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਅਚਾਨਕ ਨਹੀਂ ਵਾਪਰਿਆ। ਭਾਈ ਨਰੈਣ ਸਿੰਘ ਚੌੜਾ ਕਾਫੀ ਸਮਾਂ ਪਹਿਲਾਂ ਇਸ ਚੀਜ਼ ਦਾ ਇਸ਼ਾਰਾ ਕਰ ਚੁੱਕੇ ਸੀ, ਉਹ ਦੱਸ ਚੁੱਕੇ ਸੀ ਕਿ ਇਹ ਵਾਪਰੇਗਾ। ਇਹ ਕਦੋਂ? ਜਦੋਂ ਹਜੇ ਇਹ ਮਾਫੀ ਵਾਲੀ ਕਵਾਇਦ ਸ਼ੁਰੂ ਹੋ ਰਹੀ ਸੀ, ਜਦੋਂ sukhbir badal ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਉਹਨਾਂ ਨੇ ਉਦੋਂ ਹੀ ਇਸ਼ਾਰਾ ਕਰਤਾ ਸੀ ਕਿ ਜੇ ਸਜ਼ਾ ਜਾਂ ਤਨਖਾਹ ਲੈ ਕੇ ਜਥੇਦਾਰ ਇਹਨਾਂ ਨੂੰ ਮਾਫ ਕਰਦੇ ਆ ਤਾਂ ਕੌਮ ਮਾਫ ਨਹੀਂ ਕਰੂਗੀ। ਆਪਾਂ ਉਹ ਵੀ ਤੁਹਾਨੂੰ ਦਿਖਾਉਣੀ ਉਹਨਾਂ ਨੇ ਕਿੱਥੇ ਕਿਹਾ ਸੀ। ਪਰ ਉਸ ਤੋਂ ਪਹਿਲਾਂ ਆਪਾਂ ਜੇ ਪ੍ਰਤੀਕਰਮ ਦੇਖੀਏ, ਜਿਵੇਂ ਬੇਅੰਤ ਕੌਰ ਜੀ ਹੈਗੇ ਆ, ਉਹ ਲਿਖਦੇ ਕਿ ਗੁਰੂ ਘਰ ਸੰਗਤ ਆਤਮਿਕ ਸ਼ਾਂਤੀ ਤੇ ਸਕੂਨ ਲਈ ਨਤਮਸਤਕ ਹੋਣ ਜਾਂਦੀ ਹੈ। ਜਨਤਾ ਨੂੰ ਆਪਣੀ ਨਫ਼ਰਤ ਤੇ ਵੈਰ ਵਿਰੋਧ ਗੁਰੂ ਘਰ ਦੇ ਬਾਹਰ ਕੱਢਣੇ ਚਾਹੀਦੇ ਆ। ਗੁਰੂ ਘਰ ਤੇ ਵੈਰ ਵਿਰੋਧ ਕੱਢਣ ਲਈ ਨਹੀਂ, ਆਤਮਿਕ ਸ਼ਾਂਤੀ ਲਈ ਆ। ਇਸ ਤਰ੍ਹਾਂ ਦੀਆਂ ਘਟਨਾਵਾਂ ਨਾਲ ਗੁਰੂ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ, ਉੱਥੇ ਨਤਮਸਤਕ ਹੋਣ ਵਾਲੀ ਸੰਗਤ ਲਈ ਪਰੇਸ਼ਾਨੀ ਪੈਦਾ ਹੁੰਦੀ ਹੈ। ਵੀਰ ਹੈਗਾ ਬਾਦਲ ਦਲ ਨਾਲ, ਉਹ ਕਹਿੰਦਾ ਜਾਤ ਆਖਰ ਬੰਦਾ ਦਿਖਾਈ ਜਾਂਦਾ। ਨਾਲ ਹੀ ਰਣਜੋਤ ਸਿੰਘ ਸਰੰਦਾ ਵਾਦਕ ਹੈਗੇ, ਉਹਨਾਂ ਨੇ ਕਿਹਾ ਗੋਲੀ ਚੱਲਦੀ ਰਹੇਗੀ। ਤਾਂ ਅੱਗੇ ਇੱਕ ਰਵਨੀਤ ਸਿੰਘ ਹੈ, ਉਹ ਕਹਿੰਦੇ ਬਿਲਕੁਲ ਸਹੀ ਕਿਹਾ, ਸ਼ਿਕਾਰੀ ਤੇ ਖਿਡਾਰੀ ਦਾ ਕਦੀ ਨਿਸ਼ਾਨਾ ਨਹੀਂ ਉੱਕਦਾ। ਜਿਹੜੇ ਜੇਲ੍ਹਾਂ ਚੋਂ ਬਾਹਰ ਆਏ ਬੰਦੀ ਸਿੰਘ ਆ, ਉਹ ਤੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੀ ਮਿਲੀ ਭੁਗਤ ਆ, ਡਰਾਮੇ ਆ, ਉਹਨਾਂ ਨੇ ਇਸ ਕਿਹਾ। ਅੱਗੇ ਜੇ ਆਪਾਂ ਹੋਰ ਦੇਖਦੇ ਹਾਂ ਤਾਂ ਹੁਸਨਦੀਪ ਸਿੰਘ ਕਹਿੰਦੇ ਬਾਬਾ ਜੀ ਤੁਹਾਨੂੰ ਖਾੜਕੂ ਸੰਘਰਸ਼ ਦੇ ਉਹ ਯੋਧੇ ਜਿਨ੍ਹਾਂ ਬੁੱਢੇ ਵੇਰੇ ਵੀ ਅੰਤਾਂ ਦਾ ਤਸ਼ੱਦਦ ਝੱਲਿਆ, ਇਹੋ ਬਾਦਲਾਂ ਚੰਗੇ ਭਲੇ ਖਾੜਕੂ ਨੂੰ ਬਲੈਕੀਆ ਬਣਾ ਕੇ ਅੰਦਰ ਰੱਖਿਆ ਸੀ। ਕਹਿੰਦੇ 2012 'ਚ ਪਹਿਲੀ ਵਾਰ ਫਤਿਹਨਾਮਾ ਜਦੋਂ ਦੇਖਿਆ ਤਾਂ ਉਹਨੇ ਚਿੱਟੀ ਦਾੜ੍ਹੀ ਵਾਲੇ ਬਜ਼ੁਰਗ ਦੀ ਫੋਟੋ ਲੱਗੀ ਸੀ, ਉੱਤੇ ਲਿਖਿਆ ਸੀ ਖਾਲਿਸਤਾਨੀ ਨਰੈਣ ਸਿੰਘ ਚੌੜਾ ਗ੍ਰਿਫਤਾਰ। ਤਾਂ ਮੇਰੇ ਮਨ 'ਚ ਹੀ ਵੱਜੀ ਸੀ ਕਿ ਇੰਨੇ ਬਜ਼ੁਰਗ ਬੰਦੇ ਵੀ ਖਾੜਕੂ ਹੁੰਦੇ ਆ ਜਾਂ ਖਾਲਿਸਤਾਨੀ ਹੁੰਦੇ ਆ। ਚਿੱਟੀਆਂ ਦਾੜ੍ਹੀਆਂ ਵਾਲੇ ਇਹਨਾਂ ਬੰਦਿਆਂ ਨੂੰ 40 ਸਾਲ ਹੋ ਗਿਆ, ਅੱਜ ਤੱਕ ਇਹ ਬੈਠੇ ਨਹੀਂ, ਇਹਨਾਂ ਦੇ ਪਰਿਵਾਰਾਂ ਨੇ ਤੇ ਇਹਨਾਂ ਨੇ ਅੰਤਾਂ ਦਾ ਸਰੀਰਕ ਮਾਨਸਿਕ ਤਸ਼ੱਦਦ ਹੋਇਆ। ਤੁਸੀਂ ਇੱਕ ਬੰਦੇ ਦੀ ਸੂਰਮਗਤੀ ਨੂੰ ਕਰਤੂਤ ਨਾ ਕਹੋ, ਉਹਦਾ ਨਾਂ ਕਿਸੇ ਸੰਬੋਧਨ ਕਰ ਰਹੇ ਜੋ ਤੁਹਾਡੇ ਤੋਂ ਇਹ ਉਮੀਦ ਨਹੀਂ ਹੈਗੀ। ਪਰਮਜੀਤ ਸੋਹਲ ਕਹਿੰਦੇ ਬੇਅਦਬੀ ਦੀ ਸਜ਼ਾ ਤੇ ਮੌਤ ਹੀ ਹੈ। ਬਲਦੀਪ ਸਿੰਘ ਰਾਮੂਵਾਲੀਆ ਵੀਰ ਕਹਿੰਦੇ ਆ ਪਹਿਲਾਂ ਕਿਸੇ ਨੇ ਹੱਥ ਫੜੇ ਸੀ ਜਾਂ ਤਨਖਾਹ ਪੂਰੀ ਹੋਣ ਤੋਂ ਬਾਅਦ। darbar sahib 'ਚ ਇਹ ਹਮਲਾ ਸਭ ਤੋਂ ਕਾਇਰਾਨਾ ਤਬੀਅਤ ਦਾ ਸੂਚਕ ਹੈ, ਇਹ ਗੁਨਾਹ। ਅੱਗੇ ਤੇਜਿੰਦਰ ਸਿੰਘ ਭੱਠਲ ਕਹਿੰਦੇ ਸਹੀ ਕਿਹਾ ਵੀਰ, ਤਖਤ ਸਾਹਿਬ ਦੇ ਹੁਕਮ ਅਧੀਨ ਧਾਰਮਿਕ ਸਜ਼ਾ ਭੁਗਤ ਰਹੇ ਵਿਅਕਤੀ ਤੇ ਹਮਲਾ ਸ਼੍ਰੀ akaltakhat ਸਾਹਿਬ ਦੀ ਮਾਨ ਮਰਿਆਦਾ ਨੂੰ ਸੱਟ ਮਾਰਦਾ।
BS Bedi fitting ਵਾਲੇ ਕਹਿੰਦੇ ਮਰੇ ਹੋਏ ਨੂੰ ਮਾਰਨ ਦੀ ਕੀ ਲੋੜ, ਐਵੇਂ ਮਰਿਆ ਗਲ ਸੱਪ ਪਾਇਆ। ਅਕਾਲੀ ਵੀ ਰਾਏ ਕਹਿ ਰਿਹਾ, ਇੰਦਰਾ ਦਾ ਪੁੱਤ ਹੀ ਸਾਬਤ ਹੋਇਆ darbar sahib ਕੰਪਲੈਕਸ 'ਚ ਗੋਲੀ ਚਲਾ ਕੇ। ਮਨਰਾਜ ਸਿੰਘ ਭੰਗੂ ਕਹਿੰਦੇ ਪਹਿਲਾਂ ਭਾਈ ਨਰੈਣ ਸਿੰਘ ਚੌੜੇ ਦਾ ਪਿਛੋਕੜ ਜਾਣ ਲਵੋ ਚੰਗੀ ਤਰ੍ਹਾਂ। ਉਹ ਕਹਿੰਦੇ ਬਿਲਕੁਲ ਜਾਣਦੇ ਹਾਂ, ਪਰ darbar sahib ਗੋਲੀ ਚਲਾਉਣ ਦੀ ਛੋਟ ਨਹੀਂ ਕਿਸੇ ਨੂੰ। ਨਵਦੀਪ ਸਿੰਘ ਹੈਗੇ ਆ, ਉਹ ਕਹਿੰਦੇ ਵੀ ਸੁੱਖਾ ਸਿੰਘ ਮਹਿਤਾਬ ਸਿੰਘ ਹੋਣਾਂ ਦੀ ਜੋ ਬੇਰੀ ਵਾਲਾ ਸਥਾਨ ਉੱਥੇ ਹੀ ਮੱਥਾ ਟੇਕਦੇ ਆ, ਵੀ ਜਾਣੀ ਉੱਥੇ ਦੁਸ਼ਟ ਨੂੰ ਸੋਧਿਆ ਗਿਆ ਸੀ। ਸੁਖਵੀਰ ਸਿੰਘ ਭੌਰ ਕਹਿੰਦੇ ਆ ਇਹ ਕਾਰਵਾਈ ਬਾਦਲ ਨੂੰ ਸੰਜੀਵਨੀ ਬੂਟੀ ਦੇਣ ਵਾਲੀ, ਕਹਿਣ ਦਾ ਮਤਲਬ ਉਹਨਾਂ ਨੂੰ ਫਾਇਦਾ ਹੋਊਗਾ। ਪਰਮਿੰਦਰ ਸਿੰਘ ਕਹਿੰਦੇ ਹਰ ਪੱਖੋਂ ਗਲਤ ਆ। ਨਵਦੀਪ ਸਿੰਘ ਮਾਛੀਵਾੜਾ ਕਹਿੰਦੇ ਬਾਦਲ ਦਲ ਦੀਆਂ ਗਲਤੀਆਂ ਦੀ ਸਜ਼ਾ ਇੰਨੀ ਥੋੜ੍ਹੀ ਨਹੀਂ ਕਿ ਇਸ ਪਰਿਵਾਰ ਦੇ ਇੱਕ ਫਰਜ਼ੰਦ ਨੂੰ ਯਕਦਮ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਵੇ। ਕਿਸੇ ਨੂੰ ਮਿਲਣ ਵਾਲੀ ਜਲਾਲਤ ਤੇ ਤਿਰਸਕਾਰ ਤੋਂ ਵੱਡੀ ਸਜ਼ਾ ਕੋਈ ਹੈ ਹੀ ਨਹੀਂ। ਹਾਂ, ਮਨਜੀਤ ਸਿੰਘ ਕੋਟਫੱਤਾ ਜੀ ਕਹਿੰਦੇ ਆ ਸਮਾਂ ਤੇ ਸਥਾਨ ਗਲਤ ਸੀ। ਬਾਦਲ ਦਲ ਵਾਲੇ ਇਸ ਦੇ ਲਈ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਨੂੰ ਵੀ ਜ਼ਿੰਮੇਵਾਰ ਠਹਿਰਾ ਰਹੇ ਆ। ਭਾਈ ਨਰਾਇਣ ਸਿੰਘ ਚੌੜਾ ਉਹਨਾਂ ਨੇ ਕਦੋਂ ਇਸ਼ਾਰਾ ਕੀਤਾ ਸੀ? ਉਹਨਾਂ ਨੇ 14 ਜੁਲਾਈ ਨੂੰ ਹੀ ਦੱਸਤਾ ਸੀ ਕਿ ਸਿੱਖ ਕੌਮ akali dal ਬਾਦਲ ਨੂੰ ਉਸ ਦੇ ਬੱਜਰ ਗੁਨਾਹਾਂ ਕਰਕੇ ਰਾਜਨੀਤਿਕ ਖੇਤਰ 'ਚੋਂ ਰੱਦ ਕਰ ਚੁੱਕੀ ਹੈ। ਉਹ ਆਪਣੀ ਮਰ ਚੁੱਕੀ ਸਾਖ ਨੂੰ ਮੁੜ ਹਰਾ ਕਰਨ ਲਈ akaltakhat ਸਾਹਿਬ ਦਾ ਸਹਾਰਾ ਲੈ ਰਿਹਾ ਹੈ। ਨਾਰਾਜ਼ ਧੜੇ ਵੱਲੋਂ akaltakhat ਸਾਹਿਬ ਤੇ ਪੇਸ਼ ਹੋ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਦਿੱਤਾ ਗਿਆ ਬੇਨਤੀ ਪੱਤਰ ਇਸੇ ਕੜੀ ਦਾ ਹਿੱਸਾ ਹੈ। ਇਸ ਤੋਂ ਖਾਲਸਾ ਪੰਥ ਨੂੰ ਸੁਚੇਤ ਹੋਣਾ ਚਾਹੀਦਾ ਹੈ। ਲੰਮੇ ਅਰਸੇ ਤੋਂ ਮਹਿਜ਼ ਸੱਤਾ ਦੀ ਲਾਲਸਾ ਤਹਿਤ akaltakhat ਸਾਹਿਬ ਦੀ ਮਾਨ, ਪ੍ਰਤਿਸ਼ਠਾ, ਮਰਿਆਦਾ, ਖਾਲਸਾਈ ਸਿਧਾਂਤਾਂ ਤੇ ਪੰਥਕ ਰਵਾਇਤਾਂ ਨੂੰ ਠੇਸ ਪਹੁੰਚਾਉਣ ਤੇ ਸਿਆਸੀ ਦਬਾਅ ਪਾ ਕੇ ਜਥੇਦਾਰਾਂ ਦੀ ਪਦਵੀ ਦੀ ਆਪਣੇ ਹਿੱਤ ਵਿੱਚ ਵਰਤੋਂ ਕਰਨ ਦੇ ਅਪਰਾਧੀ ਇਸ ਦਲ ਦੀਆਂ ਸਾਜ਼ਿਸ਼ੀ ਚਾਲਾਂ ਨੂੰ ਖਾਲਸਾ ਸੁਰ ਨਾਲ ਨਾਕਾਮ ਕਰਕੇ ਗੁਰੂ ਪੰਥ ਦੇ ਬਲ ਦਾ ਪ੍ਰਗਟਾਵਾ ਕਰਨਾ ਗੁਰੂ ਪੰਥ ਨੂੰ ਸਮਰਪਿਤ ਹਰੇਕ ਸਿੱਖ ਸੰਸਥਾ, ਹਰੇਕ ਗੁਰਸਿੱਖ ਦਾ ਧਾਰਮਿਕ ਫਰਜ਼ ਹੈ। ਸਮੂਹਿਕ ਜ਼ਿੰਮੇਵਾਰੀ ਦੇ ਸਿਧਾਂਤ ਅਨੁਸਾਰ akaltakhat ਸਾਹਿਬ ਤੇ ਪੇਸ਼ ਹੋਇਆ ਇਹ ਧੜਾ ਵੀ ਬਾਦਲ ਧੜੇ ਦਲ ਵੱਲੋਂ ਕੀਤੇ ਸਾਰੇ ਬੱਜਰ ਗੁਨਾਹਾਂ ਦਾ ਘੋਰ ਅਪਰਾਧੀ ਹੈ। ਇਹ ਬੱਜਰ ਅਪਰਾਧ ਇੰਨੇ ਘਿਨਾਉਣੇ ਤੇ ਸੰਗੀਨ ਹਨ ਕਿ ਇਹਨਾਂ ਨੂੰ akaltakhat ਸਾਹਿਬ ਤੋਂ ਤਨਖਾਹ ਲਾ ਕੇ ਵੀ ਬਖਸ਼ਿਆ ਨਹੀਂ ਜਾ ਸਕਦਾ। ਗੁਰੂ ਪੰਥ ਨਾਲ ਗੱਦਾਰੀ ਕਰਨ ਵਾਲਾ ਦਲ ਪੰਥ ਧਰੋਹੀ ਹੈ। ਰਾਜਨੀਤਿਕ ਖੇਤਰ ਵਿੱਚ ਪੰਥ ਦੀ ਅਗਵਾਈ ਕਰਨ ਦਾ ਇਸ ਦਲ ਨੂੰ ਹੁਣ ਕੋਈ ਹੱਕ ਨਹੀਂ। ਪੰਥ ਨੇ ਇਸ ਨੂੰ ਖੇਤਰ ਵਿੱਚ ਰੱਦ ਕਰਕੇ ਆਪਣੇ ਮਤ ਦਾ ਪ੍ਰਗਟਾਵਾ ਕੀਤਾ ਹੈ। ਖਾਲਸਾ ਪੰਥ ਨੂੰ akaltakhat ਸਾਹਿਬ ਦੀ ਸਰਵਉੱਚਤਾ, ਹੁਕਮਨਾਮੇ ਦੀ ਤਾਕਤ, ਪ੍ਰਕਿਰਿਆ, ਪੰਥ ਪ੍ਰਵਾਨਤਾ ਨੂੰ ਮੁੜ ਸੁਰਜੀਤ ਕਰਨ ਲਈ ਖਾਲਸਾ ਸਿਧਾਂਤਾਂ ਦੇ ਪਹਿਰੇਦਾਰ ਬਣ ਕੇ ਗੁਰਮਤਿ ਕਰਨ ਤੇ ਪੰਥਕ ਵਿਧੀ ਵਿਧਾਨ ਨੂੰ ਸੁਰਜੀਤ ਕਰਨ ਲਈ ਯਤਨਸ਼ੀਲ ਤੇ ਇਕਸੁਰ ਹੋਣਾ ਚਾਹੀਦਾ ਹੈ। ਇਹਨਾਂ ਨੂੰ ਤਨਖਾਹ ਲਾ ਕੇ ਦੋਸ਼ ਮੁਕਤ ਕਰਨ ਦਾ ਕੀਤਾ ਜਾਣ ਵਾਲਾ ਯਤਨ ਖਾਲਸਾ ਪੰਥ ਉਸੇ ਤਰ੍ਹਾਂ ਹੀ ਪ੍ਰਵਾਨ ਨਹੀਂ ਕਰੇਗਾ ਜਿਸ ਤਰ੍ਹਾਂ ਇਹਨਾਂ ਦੇ ਸਿਆਸੀ ਪ੍ਰਭਾਵ ਹੇਠ ਆ ਕੇ ਡੇਰਾ ਸਾਧ ਨੂੰ ਮਾਫੀਨਾਮਾ ਦੇਣ ਦਾ ਹੁਕਮਨਾਮਾ sikh ਜਗਤ ਨੇ ਪ੍ਰਵਾਨ ਨਹੀਂ ਸੀ ਕੀਤਾ ਅਤੇ ਦੋਸ਼ ਮੁਕਤ ਕਰਨ ਵਾਲਿਆਂ ਨੂੰ ਗੁਰੂ ਪੰਥ ਦੇ ਗੁੱਸੇ ਤੇ ਰੋਹ ਦਾ ਸਾਹਮਣਾ ਕਰਨਾ ਪਿਆ ਸੀ। ਯਾਨੀ ਸਾਫ਼-ਸਾਫ਼ ਉਹਨਾਂ ਦਾ ਇਸ਼ਾਰਾ ਸੀ ਕਿ ਜੇ ਇਹਨਾਂ ਨੂੰ ਤਨਖਾਹ ਲਾ ਕੇ ਦੋਸ਼ ਮੁਕਤ ਕੀਤਾ ਜਾਂਦਾ ਤਾਂ ਉਹਨੂੰ ਖਾਲਸਾ ਪੰਥ ਪ੍ਰਵਾਨ ਨਹੀਂ ਕਰੇਗਾ। ਤੇ ਜਿਹੜੀ ਇਹ ਅੱਜ ਵਾਲੀ ਘਟਨਾ ਹੈ, ਉਹ ਉਸੇ ਚੋਂ ਨਿਕਲੀ ਲੱਗਦੀ ਆ। ਹਾਲਾਂਕਿ ਕੁਝ ਲੋਕ ਇਹਨੂੰ ਕਹਿ ਰਹੇ ਸੀ ਕਿ ਇਹ ਪਲੈਨਡ ਹੈ, ਕੁਝ ਲੋਕ ਕਹਿ ਰਹੇ ਸੀ ਕਿ akali dal ਦੀ ਸਰਕਾਰ ਵੇਲੇ ਭਾਈ ਨਰੈਣ ਸਿੰਘ ਚੌੜਾ ਨੂੰ ਖਾੜਕੂ ਤੋਂ ਬਲੈਕੀਆ ਬਣਾ ਕੇ ਜੇਲ੍ਹ 'ਚ ਰੱਖਿਆ ਗਿਆ ਸੀ, ਵੀ ਉਹਨਾਂ ਤੇ ਝੂਠੇ ਮੁਕੱਦਮੇ ਪਾਏ ਗਏ ਸੀ। ਹੁਣ ਇਹ ਗੁਰੂ ਸਾਹਿਬ ਜਾਣਦੇ ਆ ਕਿ ਇਹ ਘਟਨਾ ਕਿਸ ਵਿਧ ਦੇ ਵਿੱਚੋਂ ਨਿਕਲੀ, ਉਹ ਆਪ ਹੀ ਜਾਣੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।